ਕਲ ਦੋਸਤੋ ਅੱਜ ਦੀ ਵੀਡੀਓ ਵਿੱਚ 60 55 ਸੀਆਰਡੀ ਆਪਣਾ ਦਿੱਤਾ ਹੋਇਆ ਤੇ ਇਹਦੀ ਪਰਫਾਰਮੈਂਸ ਕੁਛ ਦਿਨਾਂ ਦਾ ਹੀ ਤੋਂ ਪੰਚ ਚਲਾ ਰਿਹਾ ਹੈ ਭਾਈ ਮੱਕੀ ਵੀਰ ਹੈ ਇਹ ਪੱਕ ਕਰਦੇ ਹਾਂ ਗੱਲ ਭਾਈ ਕੀ ਹਾਲ ਚਾਲ ਹੈ ਜੀ ਬਹੁਤ ਵਧੀਆ ਹੈ ਤੇ ਤੁਸੀਂ ਟਰੈਕਟਰ ਚਲਾ ਰਹੇ ਹੋ ਮੱਕੀ ਲਈ ਮਸ਼ੀਨ ਤੇ ਬੀਜ ਰਹੇ ਹੋਗੇ ਕੀ ਪਰਫਾਰਮੈਂਸ ਹੈ ਇਹਦੀ ਵੀਰੇ ਬਹੁਤ ਵਧੀਆ ਚੱਲਦਾ ਜੀ ਅੱਛਾ ਕਿੰਨੇ ਕਿਲੋ ਵੀਤ ਤੇ ਵੀਤ ਤਾਂ ਭਾਈ ਆਈ ਥਿੰਕ ਮੇਰੇ ਸਾਬ ਨਾਲ 150 ਕਤਾਂ ਵੀਜੇ ਵਾਲੇ ਠੀਕ ਹੈ ਐਵਰੇਜ ਤੇਲ ਦੀ ਵੀਰੇ ਜੀ ਤੇਲ ਦੀ ਭਾਈ ਦਿਹਾੜੀ ਦੇ 25 ਕਿਲੋ ਵੀਜਾ ਤੇਲ ਕਿੰਨਾ ਖਾਰ ਰਿਹਾ ਹੈ ਟਰੈਕਟਰ ਟਰੈਕਟਰ ਤੇਲ ਭਾਈ 37 3700 ਰੁਪਏ ਦਾ ਪੈਂਦਾ ਭਾਈ ਦਿਹਾੜੀ ਦਾ 25 25 ਕਿੱਤਿਆਂ ਦਾ 25 ਕਿੱਲਿਆਂ ਦਾ ਤੁਸੀਂ ਆਹ ਢੀ ਟਰੈਕਟਰ ਆ 60 55 ਤੇ ਤੇਲ ਜਿਹੜਾ ਹੈਗਾ ਬਹੁਤ ਘੱਟ ਖਾਰ ਰਿਹਾ ਹੈ ਇਹ ਟਰੈਕਟਰ ਮੱਕੀ ਵਾਲੀ ਤੇ ਚੱਲ ਰਿਹਾ ਤੇ ਬਾਕੀ ਜੇ ਆਪਾਂ ਕਹੇ ਲਈ ਵੀ 1 ਕਿੱਲੇ ਕਿੰਨਾ ਆ ਜਾਂਦਾ 1 ਕਿੱਲੇ ਚ ਆਈ ਥਿੰਕ ਮੇਰੇ ਹਿਸਾਬ ਨਾਲ 150 150 ਰੁਪਏ ਦਾ 150 ਤੋਂ ਥੱਲੇ ਆਊਗਾ ਕਿਉਂਕਿ ਰਸਤੇ ਦਾ ਵੀ ਹੈਗਾ ਨਾ ਵਿੱਚ ਠੀਕ ਹੈ ਰਾਸਤੇ ਦੀ ਵੀ ਲਾਈ ਆ ਪਾਵਰੇਜ ਗੱਡੀ ਤਾਂ 150 ਤੋਂ ਨੀਚੇ ਆਊਗਾ ਤੂੰ ਦੇਖ ਸਕਦੇ ਹੋਗੇ ਵੀ ਟਰੈਕਟਰ CRDI ਆ 60 55 ਪਾਵਰ ਮੈਕਸ 2024 ਮਾਡਲ ਆ ਇਹ ਬਾਈ ਨੇ ਲੈਣ ਸਰ ਮੱਕੇ ਲਈ ਖਿਲਾਇਆ ਵੀਜਨ ਵਾਲੀ ਤੇ ਆਪਾਂ ਸਰ ਬਸ ਤੇ ਆਈ ਦੀ ਆਪਾਂ ਦੇਖ ਲਈ ਵੀ ਰਿਵਿਊ ਲੈ ਲਈ ਟਰੈਕਟਰ ਦਾ ਤੂੰ ਦੇਖ ਸਕਦੇ ਜੇ ਕਿਸੇ ਵੀ ਇਹਨੇ ਲੈਣਾ ਹੋਵੇ ਤਾਂ ਮੈਂ ਬਾਈ ਨੂੰ ਕਹਿੰਦਾ ਵੀ ਜੇ ਕਿਸੇ ਹੋਰ ਨੇ ਲੈਣਾ ਹੋਵੇ CRDI ਕਿਵੇਂ ਹੈ ਡਾਕਟਰ ਬਹੁਤ ਵਧੀਆ ਬਾਈ ਬਹੁਤ ਵਧੀਆ ਤੇ ਖਰਚਾ ਬਹੁਤ ਘੱਟ ਆ ਸੱਚਾ ਚੀਜ਼ ਹੈ ਵੀਰ ਠੀਕ ਹੈ ਹੋਰ ਕੋਈ ਗੱਲਬਾਤ ਨਾਮ ਦੱਸਣ ਨਾਲ ਪਿੰਡ ਬਾਈ ਦਾ ਨਮੋਲ ਹੈ ਜੀ ਨਾਮ ਹੈਗਾ ਮਤਵਾਲ ਗੱਗੀ ਗੱਗੀ ਮਤਵਾਲ ਹੂੰ ਤੇ ਬਾਕੀ ਮੈਂ ਨੰਬਰ ਦੇ ਦੂੰਗਾ ਇਹਨਾਂ ਨਾਲ ਗੱਲ ਵੀ ਕਰ ਸਕਦਾਂਗੇ ਟਰੈਕਟਰ ਕੱਢ ਚਲਾਉਣੇ ਜੀ ਤੁਸੀਂ ਇਕੋ ਚਲਾਉਣੇ ਕੱਢ ਚਲਾਉਣੇ ਇਹ ਭਈ ਆ 20 ਤੇ ਚਲਾਉਣੇ ਆਪਾਂ ਤਾਂ ਬੂਸਟ ਤੇ ਚੱਲਦਾ ਨਾਲੇ ਬੂਸਟ ਤੇ ਚੱਲਦਾ ਜੀ ਇਹ ਤਾਂ ਫਿਰ 60 600 ਪਾਵਰ ਤੇ ਚਲਾਉਣੇ 60 HP ਤੇ ਚੱਲਦਾ ਬਾਈ ਕੋਈ ਪਰਵਾਹੀ ਨਹੀਂ ਅੱਛਾ ਦੇ ਇੱਕ ਉਹ ਤੇ ਜਲਾਉਂਗਾ ਖਰਚਾ ਘਟਾਊਗਾ ਖਰਚਾ ਘਟਾਊਗਾ ਭਾਈ ਠੀਕ ਹੈ ਹਾਂਜੀ ਤੇ ਦੂਸਰੇ ਟਰੈਕਟਰਾਂ ਨਾਲ ਤਾਂ ਜਿਹੜੇ ਨੂੰ ਮਰਜ਼ੀ ਲਾ ਲੋ ਭਾਈ ਨਾਲ ਖੁੱਲਾ ਚੈਲੰਜ ਹੈ ਅੱਛਾ ਜੀ ਹਾਂਜੀ 60 ਹੱਬ ਦਾ ਟਰੈਕਟਰ ਹੈ ਜਿਹੜੇ ਦੇਖ ਸਕਦੇ ਤੁਸੀਂ 60 55 ਪਾਵਰ ਮੈਕਸ ਤੇ ਕਿਸੇ ਹੋਰ ਨੂੰ ਲੈਣਾ ਹੁੰਦਾ ਤਾਂ ਕੰਟੈਕਟ ਕਰ ਲਿਓ ਬੰਦ ਨਾਲ ਪੁੱਛ ਲਿਓ ਤੇਲ ਖਰਚਾ ਬਹੁਤ ਘੱਟਾ ਮੈਂ ਹੀ ਦੂੰਗਾ ਸੀਆਰਡੀ ਦੇ ਬਿਚੈ ਰੱਖਾ ਇਹ ਦੰਦੀ ਕੋਈ ਲੋੜ ਨਹੀਂ ਕੋਈ ਦਿੱਕਤ ਨਹੀਂ ਜੀ ਇਹ ਟਰੈਕਟਰ ਦੇ ਵਿੱਚ ਡਾਕਟਰ ਚੰਨਣ ਦੀ ਸੀ ਆਰ ਡੀ ਐਚ ਵੀ ਚੱਦੂਗਾ ਟਰੈਕਟਰ ਬਹੁਤ ਸੋਹਣਾ ਚੱਲ ਰਿਹਾ ਬਹੁਤ ਘੱਟ ਤੇਲ ਖਰਚਾ ਹੈ ਟਰੈਕਟਰ ਦਾ ਤੇ ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਤੇ ਪਰਫਾਰਮੈਂਸ ਤੁਸੀਂ ਕਰੋ ਚੈੱਕ ਟਰੈਕਟਰ ਦੀ ਓਕੇ ਜੀ